ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਨੀ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਸਿਧਾਂਤ ਹੈ। ਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਸਾਡੇ ਤੇ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ ਹੈ, ਸਤਿਗੁਰ ਪਾਤਸ਼ਾਹ ਨੇ ਸਾਨੂੰ ਸਮਝਾਉਣਾ ਕੀਤਾ ਬਾਣੀ ਦੇ ਵਿੱਚ। ਇੱਕ ਇੱਕ ਸ਼ਬਦ ਸਤਿਗੁਰ ਪਾਤਸ਼ਾਹ ਦਾ ਸਮਝਣ ਵਾਲਾ ਹੈ। ਮੈਂ ਬਾਣੀ ਪੜ੍ਹ ਰਿਹਾ ਸੀ ਸਾਧ ਸੰਗਤ ਜੀ, ਤੇ ਬਾਣੀ ਵਿੱਚ ਪੜ੍ਹਦੇ ਪੜ੍ਹਦੇ ਮੈਨੂੰ, ਕਿਉਂਕਿ ਅਸੀਂ ਬਾਣੀ ਜਦੋਂ ਪੜ੍ਹਦੇ ਹਾਂ ਨਾ, ਕਾਹਲ ਵਿੱਚ ਬਾਣੀ ਪੜ੍ਹਦੇ ਹਾਂ ਜਲਦੀ ਜਲਦੀ, ਅਸੀਂ ਬਾਣੀ ਨੂੰ ਵਿਚਾਰਦੇ ਬਹੁਤ ਘੱਟ ਹੈ। ਤੇ ਮੈਂ ਅੱਜ ਪਹਿਲੀ ਪੌੜੀ ਦੀ ਵਿਚਾਰ ਕੀਤੀ ਬੈਠ ਕੇ, ਤੇ ਮੇਰਾ ਮਨ ਕੀਤਾ ਮੈਂ ਸੰਗਤਾਂ ਨਾਲ ਵੀ ਇਸ ਗੱਲ ਦੀ ਸਾਂਝ ਪਾਵਾਂ। ਸਤਿਗੁਰ ਪਾਸ ਪਾਤਸ਼ਾਹ ਦਾ ਬਚਨ ਹੈ ਤੇ ਬਚਨ ਕਿਉਂ ਨਾ ਸੰਗਤਾਂ ਨਾਲ ਸਾਂਝਾ ਕੀਤਾ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਅਠਾਈ ਸਾਲ ਮਹਾਰਾਜ ਨੇ ਉਦਾਸੀਆਂ ਕੀਤੀਆਂ ਸੱਚੇ ਪਾਤਸ਼ਾਹ ਨੇ, ਤੇ ਅਠਾਈ ਸਾਲ ਦੀਆਂ ਉਦਾਸੀਆਂ ਵਿੱਚ ਸੱਚੇ ਪਾਤਸ਼ਾਹ ਨੇ ਵੱਡੇ ਵੱਡੇ ਤੀਰਥਾਂ ਤੇ ਜਾ ਕੇ ਹਿੰਦੂਆਂ ਦੇ, ਮੁਸਲਮਾਨਾਂ ਦੇ, ਈਸਾਈਆਂ ਦੇ ਵੱਖੋ ਵੱਖਰੇ ਤੀਰਥ ਜਿੱਥੇ ਬਣੇ ਹੋਏ ਸੀ, ਤੇ ਸੱਚੇ ਪਾਤਸ਼ਾਹ ਨੇ ਜਾ ਕੇ ਉੱਥੇ ਸਮਝਾਉਣ ਦੀ ਗੱਲ ਕੀਤੀ। ਜਦੋਂ ਮੈਂ ਬਾਣੀ ਪੜ੍ਹੀ ਨਾ ਪਹਿਲੀ ਪੌੜੀ ਜਪਜੀ ਸਾਹਿਬ ਦੀ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੁਣ ਗੱਲ ਸਾਰੀ ਧਿਆਨ ਨਾਲ ਸੁਣਨ ਵਾਲੀ ਹੈ, ਬੜੀ ਕੀਮਤੀ ਗੱਲ ਹੈ, ਕਿਉਂਕਿ ਸਾਡਾ ਜੀਵਨ ਬਦਲਣਾ ਬਾਣੀ ਨੇ ਬਦਲਣਾ ਹੈ। ਤੇ ਬਾਣੀ ਨੇ ਸਾਡਾ ਜੀਵਨ ਉਦੋਂ ਬਦਲਣਾ ਹੈ ਜਦੋਂ ਅਸੀਂ ਇੱਕ ਇੱਕ ਸ਼ਬਦ ਬਾਣੀ ਦਾ ਵਿਚਾਰ ਕੇ ਪੜ੍ਹਾਂਗੇ, ਸੁਣਾਂਗੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਇਸ ਤਰੀਕੇ ਨਾਲ ਬਾਣੀ ਪੜ੍ਹਾਂਗੇ ਨਾ ਅਸੀਂ, ਇਹਦੇ ਵਿੱਚ ਬਾਣੀ ਦੇ ਵਿੱਚ ਇਸ ਤਰ੍ਹਾਂ ਰੁਕ ਰੁਕ ਕੇ ਵਿਸਰਾਮ ਲਾ ਕੇ ਬਾਣੀ ਨੂੰ ਪੜ੍ਹਨਾ। ਮਹਾਰਾਜ ਕਹਿੰਦੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਹੁਣ ਸਾਧ ਸੰਗਤ ਜੀ, ਜਦੋਂ ਅਸੀਂ ਬਾਣੀ ਜਲਦੀ ਜਲਦੀ ਪੜ੍ਹ ਕੇ ਟੱਪ ਜਾਂਦੇ ਹਾਂ ਉੱਤੋਂ ਦੀ, ਫਿਰ ਸਾਨੂੰ ਇਹ ਸਮਝ ਨਹੀਂ ਆਉਂਦੀ। ਮਹਾਰਾਜ ਨੇ ਸੋਚਿਆ ਦਾ ਭਾਵ ਹੈ ਸੁੱਚ ਰੱਖਣ ਨਾਲ, ਭਾਵ ਪਵਿੱਤਰਤਾ ਕਾਇਮ ਰੱਖਣ ਨਾਲ। ਮਹਾਰਾਜ ਕਹਿੰਦੇ ਜੇ ਸੋਚੀ ਲੱਖ ਵਾਰ, ਮਹਾਰਾਜ ਕਹਿੰਦੇ ਵੀ ਤੂੰ ਇਕੱਲੇ ਸਰੀਰ ਨੂੰ ਧੋ ਲੈ, ਸਰੀਰ ਨੂੰ ਧੋਣ ਨਾਲ ਸੱਚੇ ਪਾਤਸ਼ਾਹ ਕਹਿੰਦੇ ਮਨ ਦੀ ਪਵਿੱਤਰਤਾ ਕਾਇਮ ਨਹੀਂ ਰਹਿ ਸਕਦੀ। ਵੱਡਾ ਵੱਡਾ ਸਵਾਲ ਕੀਤਾ ਪਾਤਸ਼ਾਹ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਤਾਂ ਇੱਕ ਵਾਰੀ ਨਹਾ ਲੇਗਾ, ਭਲਾ ਕੋਈ ਤੀਰਥ ਸਥਾਨ ਤੇ ਇਸ਼ਨਾਨ ਕਰ ਲਾ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਇੱਕ ਵਾਰੀ ਨਹਾ ਲੇਗਾ, ਇੱਕ ਵਾਰੀ ਨਹੀਂ, ਤੂੰ ਭਲਾ ਲੱਖਾਂ ਵਾਰੀ ਨਹਾ ਲਾ। ਸੱਚੇ ਪਾਤਸ਼ਾਹ ਕਹਿੰਦੇ ਇੱਕ ਵਾਰੀ ਫੇਰ ਆਪਾਂ ਸਮਝ ਕੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਮਹਾਰਾਜ ਕਹਿੰਦੇ ਤੂੰ ਲੱਖਾਂ ਵਾਰੀ ਇਸ਼ਨਾਨ ਕਰ ਲਾ, ਮਹਾਰਾਜ ਕਹਿੰਦੇ ਤੇਰੀ ਮਨ ਦੀ ਪਵਿੱਤਰਤਾ ਨਹੀਂ ਰਹਿ ਸਕਦੀ। ਅੱਗੇ ਪਾਤਸ਼ਾਹ ਕਹਿੰਦੇ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ।
ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚੁੱਪ ਰਹਿਣ ਨਾਲ, ਚੁੱਪ ਹੈ ਮਹਾਰਾਜ ਦੇ ਅੰਦਰੋਂ ਚੁੱਪ ਨਹੀਂ ਹੋ ਸਕਦਾ, ਤੂੰ ਬਾਹਰਲੀ ਚੁੱਪ ਧਾਰਨ ਕਰਨ ਨਾਲ। ਮਹਾਰਾਜ ਕਹਿੰਦੇ ਤੂੰ ਅੱਖਾਂ ਮੀਚ ਕੇ ਬੈਠ ਜੇ, ਮੂੰਹ ਬੰਦ ਕਰਕੇ ਬੈਠ ਜੇ। ਸੱਚੇ ਪਾਤਸ਼ਾਹ ਕਹਿੰਦੇ ਭਾਵ ਇੱਕ ਤਾਰ ਸਮਾਧੀ ਲਾ ਲੈਣ ਨਾਲ। ਸੱਚੇ ਪਾਤਸ਼ਾਹ ਕਹਿੰਦੇ, ਮਹਾਰਾਜ ਕਹਿੰਦੇ ਐਦਾਂ ਮਨ ਦੀ ਸ਼ਾਂਤੀ ਕਾਇਮ ਨਹੀਂ ਰਹਿ ਸਕਦੀ ਜੇ ਚੁੱਪ ਕਰਕੇ ਬੈਠ। ਬੜੀਆਂ ਕਮਾਲ ਦੀਆਂ ਗੱਲਾਂ ਕੀਤੀਆਂ ਪਹਿਲੀ ਪੌੜੀ ਸੱਚੇ ਪਾਤਸ਼ਾਹ ਨੇ। ਤੇ ਮਹਾਰਾਜ ਅੱਗੇ ਕਹਿੰਦੇ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਤੇ ਗੁਰੂ ਪਾਤਸ਼ਾਹ ਕਹਿੰਦੇ ਭੁੱਖ ਕਿਹੜੀ ਸਾਧ ਸੰਗਤ ਜੀ? ਤ੍ਰਿਸ਼ਨਾ ਦੀ, ਲਾਲਚ ਦੀ ਭੁੱਖ। ਗੁਰੂ ਪਾਤਸ਼ਾਹ ਕਹਿੰਦੇ ਜੇ ਮੈਂ ਸਾਰੇ ਭਵਨਾਂ ਦੇ ਪਦਾਰਥਾਂ ਦੇ ਢੇਰ ਇਕੱਠੇ ਕਰ ਲਵਾਂ, ਸਾਰੇ ਭਵਨਾਂ ਦੇ ਪਦਾਰਥਾਂ ਦੇ ਢੇਰ ਲਾ ਲਾਂ ਇਕੱਠੇ ਕਰਕੇ, ਸੱਚੇ ਪਾਤਸ਼ਾਹ ਕਹਿੰਦੇ, ਮਹਾਰਾਜ ਕਹਿੰਦੇ ਤਾਂ ਵੀ ਤ੍ਰਿਸ਼ਨਾ ਦੇ ਅਧੀਨ ਰਿਹਾ, ਤ੍ਰਿਸ਼ਨਾ ਦੂਰ ਨਹੀਂ ਹੋ ਸਕਦੀ। ਗੁਰੂ ਪਾਤਸ਼ਾਹ ਕਹਿੰਦੇ ਭੁੱਖਿਆਂ ਭੁੱਖਿਆਂ ਦੀ ਭੁੱਖ ਨਹੀਂ ਉਤਰਦੀ। ਸੱਚੇ ਪਾਤਸ਼ਾਹ ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਮਹਾਰਾਜ ਕਹਿੰਦੇ ਭਲਾ ਸਾਰੇ ਦੁਨੀਆ ਦੇ ਪਦਾਰਥ ਇਕੱਠੇ ਕਰ ਲਏ, ਮਹਾਰਾਜ ਕਹਿੰਦੇ ਉਹਦੀ ਫਿਰ ਜਿਹੜੀ ਤ੍ਰਿਸ਼ਨਾ ਨਾ, ਤ੍ਰਿਸ਼ਨਾ ਅੰਦਰ ਵਾਲੀ ਤ੍ਰਿਸ਼ਨਾ ਦੀ ਭੁੱਖ ਹੈ, ਮਹਾਰਾਜ ਕਹਿੰਦੇ ਖਤਮ ਨਹੀਂ ਹੋ ਸਕਦੀ। ਤੇ ਅੱਗੇ ਮਹਾਰਾਜ ਕਹਿੰਦੇ ਸਹਿਸ ਸਿਆਣਪਾਂ ਲੱਖ ਹੋਹੈ ਤਾਂ ਇੱਕ ਨਾ ਚੱਲੈ ਨਾਲ। ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਕੋਲੇ ਲੱਖਾਂ ਚਤਰਾਈਆਂ ਹੋਣ, ਸਿਆਣਪਾਂ ਦਾ ਭਾਵ ਚਤਰਾਈਆਂ ਹਜ਼ਾਰਾਂ, ਗੁਰੂ ਪਾਤਸ਼ਾਹ ਕਹਿੰਦੇ, ਮਹਾਰਾਜ ਕਹਿੰਦੇ ਪਰ ਤੇਰੀ ਸਿਆਣਪ ਕਿਤੇ ਕੰਮ ਨਹੀਂ ਕਰ ਸਕਦੀ। ਸੱਚੇ ਪਾਤਸ਼ਾਹ ਕਹਿੰਦੇ, ਮਹਾਰਾਜ ਕਹਿੰਦੇ ਜੇ ਭਾਵ ਮੇਰੇ ਵਿੱਚ ਲੱਖਾਂ ਚਤਰਾਈਆਂ ਹੋਣ, ਲੱਖਾਂ ਚਤਰਾਈਆਂ, ਤਾਂ ਵੀ ਉਹਨਾਂ ਵਿੱਚੋਂ ਇੱਕ ਵੀ ਚਤਰਾਈ ਮਹਾਰਾਜ ਕਹਿੰਦੇ ਤੇਰਾ ਸਾਥ ਨਹੀਂ ਦਿੰਦੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ। ਹੁਣ ਮਹਾਰਾਜ ਨੇ ਚਾਰ ਗੱਲਾਂ ਕੀਤੀਆਂ ਪਹਿਲੀ ਪੌੜੀ ਵਿੱਚ। ਪਹਿਲੀ ਗੱਲ ਕਿਹੜੀ ਕੀਤੀ ਸਾਧ ਸੰਗਤ ਜੀ? ਮਹਾਰਾਜ ਕਹਿੰਦੇ ਮਨੁੱਖ ਕੀ ਕਰਦਾ ਹੈ? ਆਪਣੇ ਆਪ ਨੂੰ ਪਵਿੱਤਰ ਰੱਖਣਾ ਚਾਹੁੰਦਾ ਹੈ, ਚਾਹੁੰਦਾ ਨਾ ਰੱਖਣਾ ਪਵਿੱਤਰ, ਥਾਂ ਥਾਂ ਤੇ ਜਾ ਕੇ ਇਸ਼ਨਾਨ ਕਰਦਾ, ਸਰੀਰ ਦਾ ਇਸ਼ਨਾਨ ਕਰਦਾ। ਕੋਈ ਭਾਗਾਂ ਵਾਲਾ ਜਿਹੜਾ ਮਨ ਦਾ ਇਸ਼ਨਾਨ ਕਰਦਾ ਭਾਈ ਤੀਰਥ ਤੇ ਜਾ ਕੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਦੌੜ ਲੱਗੀ ਹੈ ਦੁਨੀਆ ਦੇ ਵਿੱਚ, ਕਿਉਂਕਿ ਜੇ ਅੱਜ ਵੀ ਲੱਗੀ ਹੈ ਤੇ ਪਹਿਲਾਂ ਵੀ ਲੱਗੀ ਹੋਊ। ਪਾਤਸ਼ਾਹ ਨੇ ਗੱਲ ਕਹੀ ਹੈ ਨਾ, ਇਹ ਅੱਜ ਵੀ ਲੱਗੀ ਹੈ ਤੇ ਪਹਿਲਾਂ ਵੀ ਲੱਗੀ ਹੋਊਗੀ। ਸਾਧ ਸੰਗਤ ਜੀ, ਮਹਾਰਾਜ ਨੇ ਪਹਿਲੀ ਪੌੜੀ ਵਿੱਚ ਗੱਲ ਕੀਤੀ ਹੈ। ਮਹਾਰਾਜ ਨੇ ਭਰਮਣ ਕੀਤਾ ਨਾ ਸਾਰੀ ਦੁਨੀਆ ਦਾ, ਭਰਮਣ ਕਰਕੇ ਮਹਾਰਾਜ ਨੇ ਫਿਰ ਵਿੱਚੋਂ ਗੱਲ ਪ੍ਰਗਟ ਕੀਤੀ ਜਿਹੜੀ ਦੁਨੀਆ ਵਿੱਚ ਚੱਲ ਰਹੀ ਸੀ, ਜਿਹੜੀ ਮਸ਼ਹੂਰ ਸੀ ਦੁਨੀਆ ਵਿੱਚ, ਜਿਹੜੀ ਗੱਲ ਚੱਲੀ ਜਾ ਰਹੀ ਸੀ, ਉਹ ਮਹਾਰਾਜ ਨੇ ਪ੍ਰਗਟ ਕਰਤੀ ਬਾਣੀ ਦੇ ਵਿੱਚ। ਮਹਾਰਾਜ ਕਹਿੰਦੇ ਅਸਲ ਤੇਰੀ ਪਵਿੱਤਰਤਾ ਮਨ ਦੀ ਚਾਹੀਦੀ ਹੈ, ਉਹ ਕਿਵੇਂ ਰਹੂਗੀ? ਤੂੰ ਆਪਦੇ ਤਨ ਦੀ ਪਵਿੱਤਰਤਾ ਕਰਦਾ ਫਿਰਦਾ। ਮਹਾਰਾਜ ਕਹਿੰਦੇ ਮਹਾਰਾਜ ਕਹਿੰਦੇ ਲੱਖਾਂ ਵਾਰੀ ਇਸ਼ਨਾਨ ਕਰ ਲਾ, ਪਰ ਤੇਰੇ ਇਹ ਤਨ ਦੀ ਬਾਹਰਲੀ ਤੇਰਾ ਸਰੀਰ ਧੋਤਾ ਜਾ ਸਕਦਾ ਹੈ, ਤੇਰੇ ਅੰਦਰਲੀ ਮਨ ਦੀ ਪਵਿੱਤਰਤਾ ਕਾਇਮ ਨਹੀਂ ਹੋ ਸਕਦੀ ਬਾਹਰੀ ਇਸ਼ਨਾਨ ਨਾਲ, ਸੱਚੇ ਪਾਤਸ਼ਾਹ ਕਹਿੰਦੇ। ਤੇ ਅੱਗੇ ਮਹਾਰਾਜ ਨੇ ਪਹਿਲੀ ਗੱਲ ਇਹ ਪਾਤਸ਼ਾਹ ਨੇ ਕਹੀ, ਦੂਜੀ ਗੱਲ ਕਹੀ ਚੁੱਪੈ ਚੁੱਪ ਨਾ ਹੋਈ। ਮਹਾਰਾਜ ਕਹਿੰਦੇ ਸਮਾਧੀਆਂ ਲਾਉਣ ਵਾਲੇ ਬੜੇ ਬੈਠੇ ਦੁਨੀਆ ਤੇ, ਬੜੀਆਂ ਸਮਾਧੀਆਂ ਲਾ ਕੇ ਬੈਠੇ ਸੀ, ਆਪਣੇ ਆਪ ਨੂੰ ਸੰਤ ਵੱਡੇ ਵੱਡੇ ਮਹਾਂਪੁਰਖ ਕਹਾ ਰਹੇ ਸੀ। ਸੱਚੇ ਪਾਤਸ਼ਾਹ ਕਹਿੰਦੇ, ਮਹਾਰਾਜ ਕਹਿੰਦੇ ਚੁੱਪ ਕਰਕੇ ਬੈਠਣ ਨਾਲ ਵੀ ਤੇਰੇ ਮਨ ਦੀ ਸ਼ਾਂਤੀ ਨਹੀਂ ਆ ਸਕਦੀ ਤੈਨੂੰ। ਮਹਾਰਾਜ ਪਾਤਸ਼ਾਹ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਨੇ ਕਿੱਡੀਆਂ ਵੱਡੀਆਂ ਗੱਲਾਂ ਕਹੀਆਂ। ਤੇ ਅੱਗੇ ਮਹਾਰਾਜ ਮਹਾਰਾਜ ਕਹਿੰਦੇ ਤੇਰੀ ਤ੍ਰਿਸ਼ਨਾ ਦੀ ਭੁੱਖ ਨਹੀਂ ਜਾ ਸਕਦੀ, ਤੇਰੀ ਤ੍ਰਿਸ਼ਨਾ ਦੀ ਭੁੱਖ ਏਦਾਂ ਖਤਮ ਨਹੀਂ ਹੋ ਸਕਦੀ, ਪਰ ਦੁਨੀਆ ਦੇ ਸਾਰੇ ਭਵਨਾਂ ਦੇ ਪਦਾਰਥਾਂ ਤੂੰ ਢੇਰ ਲਾ ਲਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤ੍ਰਿਸ਼ਨਾ ਤੇਰੀ ਘਟ ਨਹੀਂ ਸਕਦੀ। ਅੱਗੇ ਪਾਤਸ਼ਾਹ ਕਹਿੰਦੇ ਤੇਰੇ ਕੋਲੇ ਲੱਖਾਂ ਸਿਆਣਪਾਂ ਹੋਣ, ਚਤੁਰਾਈਆਂ ਹੋਣ, ਉਹ ਇੱਕ ਵੀ ਤੇਰੀ ਚਤੁਰਾਈ ਕੰਮ ਨਹੀਂ ਕਰਦੀ, ਸੱਚੇ ਪਾਤਸ਼ਾਹ ਕਹਿੰਦੇ। ਕਿਉਂਕਿ ਸੱਚੇ ਪਾਤਸ਼ਾਹ ਨੇ ਸਾਧ ਸੰਗਤ ਜੀ ਚਾਰ ਗੱਲਾਂ ਕੀਤੀਆਂ ਪਹਿਲੀ ਪੌੜੀ ਦੇ ਵਿੱਚ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੁਣ ਹੁਣ ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ ਕਹਿੰਦੇ ਪਰ ਬਣਨਾ ਤੂੰ ਸਚਿਆਰਾ ਹੈ, ਤੂੰ ਸਚਿਆਰਾ ਬਣਨਾ, ਉਹ ਕਿਵੇਂ ਬਣੇਗਾ? ਮਹਾਰਾਜ ਕਹਿੰਦੇ ਕਿਵ ਕਿਵੇਂ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਕੂੜ ਦੀ ਪਾਲ, ਕੂੜ ਦੀ ਕੰਧ ਤੇਰੇ ਅੰਦਰੋਂ ਕਿਵੇਂ ਟੁੱਟੂਗੀ? ਤੋੜਨੀ ਹੈ ਨਾ ਇਹ, ਅੰਦਰੋਂ ਤੇਰੇ ਕੂੜ ਖਤਮ ਹੋਊਗਾ, ਫਿਰ ਤੇਰਾ ਮਨ ਪਵਿੱਤਰ ਹੋਊਗਾ, ਫਿਰ ਤੈਨੂੰ ਸ਼ਾਂਤੀ ਆਊਗੀ ਅੰਦਰ ਦੀ, ਸੱਚੇ ਪਾਤਸ਼ਾਹ ਕਹਿੰਦੇ। ਫਿਰ ਤੂੰ ਰੱਜ ਜਾਏਗਾ ਤ੍ਰਿਸ਼ਨਾ ਵਾਲੇ ਪਾਸਿਆਂ ਤੋਂ, ਸੱਚੇ ਪਾਤਸ਼ਾਹ ਕਹਿੰਦੇ। ਫਿਰ ਤੂੰ ਸਿਆਣਾ ਫੇਰ ਹੋਏਗਾ, ਸੱਚੇ ਪਾਤਸ਼ਾਹ ਕਹਿੰਦੇ। ਗੁਰੂ ਪਾਤਸ਼ਾਹ ਕਹਿੰਦੇ ਇਹ ਕਿਵੇਂ ਹੋਊਗਾ? ਤੂੰ ਸਚਿਆਰਾ ਬਣਨਾ, ਸਚਿਆਰਾ ਕਿਵੇਂ? ਤੇ ਪਾਤਸ਼ਾਹ ਨੇ ਇੱਕੋ ਹੀ ਗੱਲ ਕਹਿਤੀ, ਮਹਾਰਾਜ ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰਜਾ ਦੇ ਮਾਲਕ ਅਕਾਲ ਪੁਰਖ ਦੇ ਹੁਕਮ ਵਿੱਚ ਤੁਰਨਾ। ਹਦਾਇਤ ਕਰਤੀ ਨਾ ਪਾਤਸ਼ਾਹ ਨੇ ਸਾਨੂੰ। ਮਹਾਰਾਜ ਕਹਿੰਦੇ ਉਹਦੇ ਹੁਕਮ ਵਿੱਚ ਤੁਰ, ਉਹਦੇ ਹੁਕਮ ਨੂੰ ਤੋੜਨਾ, ਉਹਦੇ ਹੁਕਮ ਨੂੰ ਤੋੜ ਕੇ ਤੈਨੂੰ ਤੇਰੇ ਅੰਦਰ ਦੀ ਸ਼ਾਂਤੀ ਨਹੀਂ ਮਿਲ ਸਕਦੀ, ਤੂੰ ਪਵਿੱਤਰ ਨਹੀਂ ਹੋ ਸਕਦਾ। ਪਾਤਸ਼ਾਹ ਕਹਿੰਦੇ ਇਹ ਇੱਕ ਵਿਧੀ ਹੈ, ਸੱਚੇ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਤੁਰਨਾ। ਸੱਚੇ ਪਾਤਸ਼ਾਹ ਕਹਿੰਦੇ ਹੇ ਨਾਨਕ, ਇਹ ਵਿਧੀ ਧੁਰ ਤੋਂ ਹੀ ਜਦ ਤੋਂ ਜਗਤ ਬਣਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚਲੀ ਆ ਰਹੀ ਹੈ, ਉਹਦੇ ਹੁਕਮ ਵਿੱਚ ਰਹਿਣਾ ਸਿੱਖ। ਜੇ ਅਸੀਂ ਸਾਧ ਸੰਗਤ ਜੀ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਹੁਕਮ ਵਿੱਚ ਰਵਾਂਗੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਕਿਸੇ ਦਾ ਡਰ ਨਹੀਂ, ਤੈਨੂੰ ਕਿਸੇ ਦਾ ਭਉ ਨਹੀਂ। ਗੁਰੂ ਪਾਤਸ਼ਾਹ ਕਹਿੰਦੇ ਭਾਈ ਮਹਾਰਾਜ ਨੇ ਪਹਿਲੀ ਪੌੜੀ ਵਿੱਚ ਸਾਨੂੰ ਇੰਨੀ ਸਿੱਖਿਆ ਦੇ ਦਿੱਤੀ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਨੇ। ਮਹਾਰਾਜ ਨੇ ਉਦਾਸੀਆਂ ਕਰਕੇ ਨਾ ਸਾਰੀ ਦੁਨੀਆ ਦਾ ਭਰਮਣ ਕਰਕੇ ਪਾਤਸ਼ਾਹ ਨੇ ਸਾਰਾ ਕੁਝ ਦੇਖਿਆ ਪਾਤਸ਼ਾਹ ਨੇ ਵੀ ਦੁਨੀਆ ਤੇ ਹੋ ਕੀ ਰਿਹਾ ਹੈ। ਫਿਰ ਜੋ ਕੁਝ ਦੁਨੀਆ ਤੇ ਹੋ ਰਿਹਾ ਸੀ ਮਹਾਰਾਜ ਨੇ ਪਹਿਲੀ ਪੌੜੀ ਵਿੱਚ ਹੀ ਮਹਾਰਾਜ ਨੇ ਦਰਜ ਕਰਤਾ।
ਸਾਧ ਸੰਗਤ ਜੀ, ਅਸੀਂ ਗੁਰੂ ਪਾਤਸ਼ਾਹ ਦੇ ਹੁਕਮ ਮੰਨੀਏ, ਗੁਰੂ ਪਾਤਸ਼ਾਹ ਦੇ ਹੁਕਮ ਵਿੱਚ ਰਹੀਏ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਪਾਤਸ਼ਾਹ ਕਹਿੰਦੇ ਭਾਈ ਤੂੰ ਹੁਕਮ ਵਿੱਚ ਰਹੇਗਾ, ਹੁਕਮ ਵਿੱਚ ਤੁਰੇਗਾ, ਕਮਾਵੇਂਗਾ, ਕਿਉਂਕਿ ਜੀਵਨ ਸਾਡਾ ਫੇਰ ਹੀ ਲੇਖੇ ਵਿੱਚ ਆਉਣਾ। ਸਾਧ ਸੰਗਤ ਜੀ, ਸਾਡੇ ਤੇ ਬਖਸ਼ਿਸ਼ ਕਰਤੀ ਪ੍ਰਮਾਤਮਾ ਨੇ, ਵਧੀਆ ਜਨਮ ਦੇਤਾ। ਜੇ ਧਰਮ ਦੇ ਨਾਂ ਤੇ ਸਾਧ ਸੰਗਤ ਜੀ ਅਸੀਂ ਠੱਗੀਆਂ ਮਾਰਦੇ ਰਵਾਂਗੇ, ਧਰਮ ਦੇ ਨਾਂ ਤੇ ਲੋਕਾਂ ਨੂੰ ਠੱਗਦੇ ਰਵਾਂਗੇ। ਮਹਾਰਾਜ ਨੇ ਹੁਣ ਇਹ ਧਰਮੀ ਕਰਾਉਂਦੇ ਨਾ ਸਾਰਾ ਕੁਛ। ਧਰਮੀ ਕਹਿੰਦਾ ਨਾ ਸਮਾਧੀ ਲਾ ਕੇ ਬਹਿ ਜਾ, ਧਰਮੀ ਕਹਿੰਦਾ ਤੂੰ ਆ ਜਾ ਨਹਾ ਲਾ, ਧਰਮੀ ਕਹਿੰਦਾ ਨਾ ਸੱਚੇ ਪਾਤਸ਼ਾਹ ਵੀ ਚੁੱਪ ਕਰਕੇ ਬੈਠ ਜਾ ਤੂੰ, ਤੇਰਾ ਹੀ ਭਲਾ ਹੋ ਜਾਊਗਾ। ਨਹੀਂ ਸਾਧ ਸੰਗਤ ਜੀ, ਐਦਾਂ ਭਲਾ ਨਹੀਂ ਹੋਣਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਤੁਰਨ ਨਾਲ, ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਆਪਣੇ ਅੰਦਰ ਲਿਆਉਣ ਨਾਲ ਫਿਰ ਤੇਰਾ ਭਲਾ ਹੋਣਾ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ ਕਿ ਆਪਾਂ ਪਹਿਲੀ ਪੌੜੀ ਦੀ ਵਿਚਾਰ ਸੰਗਤਾਂ ਨਾਲ ਸਾਂਝੀ ਕੀਤੀ ਹੈ। ਗੁਰੂ ਪਿਆਰ ਵਾਲਿਓ, ਗੁਰਬਾਣੀ ਨੇ ਸਾਨੂੰ ਤਾਰਨਾ ਹੈ, ਗੁਰਬਾਣੀ ਸਾਨੂੰ ਤਾਰ ਰਹੀ ਹੈ, ਭਾਵ ਵਿਸ਼ੇ ਵਿਕਾਰਾਂ ਤੋਂ ਸਾਨੂੰ ਬਚਾ ਰਹੀ ਹੈ। ਸਾਡੇ ਜੀਵਨ ਦਾ ਸਾਨੂੰ ਪਤਾ ਲੱਗ ਰਿਹਾ ਸਾਡਾ ਜੀਵਨ ਕੀ ਹੈ, ਅਸੀਂ ਕੀ ਹੈ। ਅਸੀਂ ਅਸੀਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਜੋਤ ਹੈ ਸਾਡੇ ਵਿੱਚ ਉਹਦੀ, ਅਸੀਂ ਉਹਦਾ ਰੂਪ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਉਹ ਰੱਬ ਵਰਗਾ ਤੂੰ ਆਪ ਹੈ, ਤੂੰ ਉਹਦੇ ਹੁਕਮ ਵਿੱਚ ਤੁਰਨਾ ਸਿੱਖ। ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ ਹੈ ਸਾਧ ਸੰਗਤ ਜੀ। ਅੱਗੇ ਵੀ ਆਪਾਂ ਹੋਰ ਵੀ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਜਪਜੀ ਸਾਹਿਬ ਦੀਆਂ ਪੌੜੀਆਂ ਜਾਂ ਹੋਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਚਨ ਹੈ, ਇੱਦਾਂ ਹੀ ਆਪਾਂ ਸਾਂਝ ਪਾਉਂਦੇ ਰਿਹਾ ਕਰਾਂਗੇ। ਅਨੇਕਾਂ ਭੁੱਲਾਂ ਹੋ ਗਈਆਂ ਹੋਣੀਆਂ, ਕਿਰਪਾ ਕਰਨੀ ਸਾਧ ਸੰਗਤ ਦੀ, ਭੁੱਲਾਂ ਦੀ ਖਿਮਾ ਕਰਨੀ। ਪੜ੍ਹੀ ਸੁਣੀ ਬਾਣੀ ਆਪਣੇ ਅੰਦਰ ਹਿਰਦੇ ਵਿੱਚ ਵਸਾਉਣੀ, ਹਿਰਦੇ ਵਿੱਚ ਵਸਾਵਾਂ ਨਾ ਗੁਰੂ ਦਾ ਬਚਨ, ਫਿਰ ਗੱਲ ਇੱਥੇ ਹੀ ਖਿਮਾ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।